ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ। ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਾਂ ਆ ਲਏ ਬਈ ਹੇਮਕੁੰਟ ਸਾਹਿਬ ਤੇ। ਅੱਜ ਮਹਾ ਪੀਜੀ ਪਾ ਗੇੜਾ ਮਾਰ ਕੇ ਆਈਏ ਬਾਈ, ਖਾਸੇ ਦਿਨ, ਹਫਤਾ ਹੋ ਗਿਆ ਗਿਆ ਨੂੰ। ਪਹਿਲੀ ਤਰੀਕ ਨੂੰ ਗਏ ਤੇ, 2 ਦਿਨ ਪਹਿਲਾਂ।
ਜ਼ਿਆਦਾ ਹੀ ਗਿਆ।
ਹੋਰ ਮਨ ਤਾਂ 10 ਦਿਨ ਹੋ ਗਏ, 2-3 ਦਿਨ ਪਹਿਲਾਂ ਨਹੀਂ ਗਿਆ।
हाँ।
10 ਦਿਨ ਹੋ ਗਏ ਬਈ ਗਿਆ ਨੂੰ ਮੈਨੂੰ ਪੀਜੀ ਪਾ। ਉਹ ਉਦਣ ਟੁੱਲੂ ਪੰਪ ਲਵਾਇਆ, ਉਹ ਉਦਣ ਜਾਇਆ, ਉਹਦੇ ਅਗਲੇ ਦਿਨ ਨਾ ਉਦਣ ਹੀ ਗਿਆ ਬਸ।
ਉਸ ਤੋਂ ਬਾਅਦ ਕਹਾਂ ਗਿਆ ਤੂੰ?
ਉਸ ਤੋਂ ਬਾਅਦ ਨਹੀਂ ਗਿਆ। 10 ਦਿਨ ਹੋ ਗਏ ਬਾਈ, ਅੱਜ ਦੇਖਦੇ हैं जाके।
कैसा माहौल है वहाँ का?
कैसा माहौल है, क्या समाचार है।
हाँ।
और ਮੈਂ ਤਾਂ ਫੋਨ ਵੀ ਕਰੀ ਜਹਾਂ ਕੋਈ ਨਾ ਕੋਈ, ਉੱਥੇ ਰੇਂਜ ਨਹੀਂ ਹੈ ਤੇ ਫੋਨ ਹੀ ਨਹੀਂ ਮਿਲਦਾ ਤਾ। ਇਸ ਕਰਕੇ ਫੋਨ ਫਾਨ ਕੱਲ੍ਹ ਆਇਆ ਤਾ ਇੱਕ ਦਾ, ਮੈਂ ਠਾਇਆ ਹੀ ਨਹੀਂ ਹੈ। ਇੱਕ ਦਾ ਜਿੱਦਣ ਜਾਣ ਲੱਗੇ ਤੇ ਜਾ ਰਹੇ ਤੇ ਉਦਣ ਆਇਆ ਤਾ, ਵਾ ਮੈਂ ਚੱਕਿਆ ਹੀ ਨਹੀਂ ਹੈ। ਮੈਂ ਖਬਰੇ ਕਿਆ ਭਕਾ ਮਾਰੂੰਗੇ। ਮੈਂ ਆਪੇ ਹੈਗਾ ਹਰਪ੍ਰੀਤ, ਮਾ ਆਪੇ ਸਾਰ ਲੈਣਾ ਕਿ ਨਹੀਂ?
ਮੈਂ ਭਾਈ ਭਾਈ ਦਾ ਆਪੋ ਸਾਰੇ ਆਉਂਦੇ ਨੇ।
ਹੋਰ ਕਿਆ, ਇਹ ਵੀ ਇਹਨੂੰ ਕਿ ਉੱਪਰ ਦਿਓ ਸਿਰਦਰਦੀ ਇਹਨੂੰ, ਜਦੀ ਕਰਾਂਗੇ ਸਾਲੇ।
ਮਹੀਨੇ 2 ਮਹੀਨੇ ਬਾਅਦ ਇੱਕ ਰੂਟ ਕੱਢ ਦੇ ਕਰਾਂਗੇ, ਆਪੋ ਆ ਜਾਏਂਗੇ 10 ਦਿਨ ਬਾਅਦ।
ਆਪੋ ਆ ਜਾਏਂਗੇ ਸੈੱਟ ਟਿਕਾਣੇ ਪਾ। ਠੀਕ ਨਹੀਂ?
हाँ।
ਹਾਂ।
अरे आज वहाँ कहाँ
ਇਹ ਬਸ ਛੋੜ ਦੇਣਾ ਹੈ।
उन्होंने उतने देने, वहाँ से इतना लेने, करने का।
और क्या? ਲੱਗਣ ਤੇ ਪਤਾ ਹੀ ਜਦੀ ਪਤਾ ਲੱਗੇਗਾ ਕਿਸੇ ਨੂੰ ਕਿਤਨੇ ਦੇਣੇ, ਕਿਆ ਕਰਨਾ। ਲੀ ਜਾ ਦੀ ਜਾ ਕਹਦੇ ਬਈ। ਬੰਦੇ ਤੇਰੇ ਪਰ ਲੱਗ ਰਹੇ ਕਹਦੇ, ਮਿਸਤਰੀ ਲੱਗ ਰਹੇ ਹੈ ਨਹੀਂ? ਦੇਖ ਲੇਗਾ, ਦੇਖਾ ਕਹਿੰਦੇ ਕਿਸ ਤਰ੍ਹਾਂ ਚਲਾ ਕੇ ਆ ਹੈ।
मोटर पहले आ रहा, चार्ज लग रहा फोन।
ਲਓ ਬਈ, ਆਪਾਂ ਪਹੁੰਚ ਗਏ ਸ਼ਹਿਜ਼ਾਦਪੁਰ, ਮਹਾ ਜੂਸ ਪੀ ਲਈਏ।
क्या काम करते हैं?
10-15 ਦਿਨ ਹੋ ਗਏ ਬਈ ਜੂਸ ਪੀਏ ਨੂੰ ਵੀ।
हाँ, लग रहा।
ਨਹੀਂ, ਡੇਲੀ ਪੀ ਹੋ ਜਾਏ ਕਰਾਂ ਦੇ, ਇੱਕ ਦੋ ਦਿਨ ਛੱਡ ਕੇ ਵੀ ਪੀ ਲੈ ਕਰਾਂ ਦੇ, ਨਹੀਂ ਡੇਲੀ ਵੀ ਪੀ ਲੈ ਕਰਾਂ ਦੇ।
ਬਜ ਰਹੀ ਆ। अच्छा। अच्छा। अच्छा।
ਮੈਂ ਚੱਲ ਜੂਸ ਪੀ ਕੇ ਚੱਲਾਂ ਅੱਜ। ਪਹਿਲਾਂ ਰਾਮੂ ਨੇ ਪਰਾਂ ਨੂੰ ਮੋੜ ਲਈ ਤੀ ਗੱਡੀ। ਮੈਂ ਪਰਾਂ ਨੂੰ ਇੱਧਰ ਨੂੰ ਕੱਢ, ਮੈਂ ਜੂਸ ਪੀ ਕੇ ਚੱਲਾਂਗੇ ਬਾਈ।
<laughs>
ਫੋਨ ਮੈਂ ਲੱਗ ਰਿਹਾ ਮੈਂ ਪੀ ਵੀ ਗਿਆ।
हैं?
ਪੀ ਵੀ ਗਿਆ ਮੈਂ। भाई, शरीर का बुरा हाल हो गया। ਇਹ ਘਰਾਂ ਆਪਾਂ ਪਹੁੰਚ ਗਏ ਤੇ 8 ਕੁ ਵਜੇ ਘਰਾਂ ਪਹੁੰਚ ਗਏ ਤੇ ਨਹੀਂ?
हाँ।
8 ਵਜੇ ਆਪਾਂ ਘਰਾਂ ਪਹੁੰਚ ਗਏ ਤੇ ਬਾਈ ਸਵੇਰੀ। ਤਾਂ ਮੈਂ ਚੱਲ ਚੱਲਦੇ ਪੀਜੀ ਕੋਲ ਗੇੜਾ ਮਾਰਨ। ਬਾਕੀ ਦੇਖਦੇ ਹਾਂ, ਹੋਰ ਕਰਦੇ ਹਾਂ ਇੱਕ ਦੋ ਕੰਮ। ਗੱਡੀ ਵੀ ਧੋਣੀ ਆਪਾਂ ਨੇ, ਗੱਡੀ ਦਾ ਵੀ ਬਹੁਤ ਬੁਰਾ ਹਾਲ ਹੋਇਆ ਵਾ। ਗੱਡੀ ਵੀ ਵਾਸ਼ਿੰਗ ਕਰਾਉਂਦੇ ਹਾਂ ਅੰਦਰ ਤੇ ਬਾਹਰ ਤੇ, ਦੇਖਦੇ ਹਾਂ ਜੇ ਟਾਈਮ ਲੱਗ ਗਿਆ। ਕੱਲ੍ਹ ਨੂੰ ਮੇਰੇ ਖਿਆਲ ਤੇ ਸੰਡੇ ਕਿ ਪਰਸੋਂ ਨੂੰ ਸੰਡੇ, ਪਰਸੋਂ ਨੂੰ ਹੈ। ਸੰਡੇ ਨੂੰ ਬੰਦ ਹੋਆ ਉਹ ਉੱਪਰੋਂ ਪਤੀਸ਼ਾ ਵਾਲੇ। ਲੋ ਬਈ, ਪਹੁੰਚ ਗਏ ਆਪਾਂ ਗੋਮਾ। ਬਾਕੀ ਉਰੇ ਆ ਕੇ ਫੇਰ ਆਪਾਂ ਗਰਮੀ ਮਾ ਬਈ। ਉੱਥੇ ਮੌਸਮ ਗੋਬਿੰਦ ਧਾਮ ਤਾਂ ਐ, ਮਤਲਬ ਨਾ ਠੰਡ ਨਾ ਗਰਮੀ ਬਾਈ। ਉੱਥੇ ਤਾਂ ਹਵਾ ਲਗਾ ਹੈ ਨਾ। ਹੈਂ? ਬਾਕੀ ਨਾ ਗੋਬਿੰਦ ਧਾਮ ਗਰਮੀ ਨਾ ਠੰਡ ਹੈ, ਗੋਬਿੰਦ ਧਾਮ ਠੰਡ ਹੈ। ਗੱਡੀਆਂ, ਮੋਟਰਸਾਈਕਲ ਖੜੇ, ਮੋਟਰਸਾਈਕਲ ਖੜੇ ਮਹਾ। ਹੋਣੀ ਛਾਂ ਹੈ।
वो मिला है तेरे बाबे का बैठा।
ਲੋ ਬਈ, ਦੇਖੋ ਗੱਡ ਦੀਆਂ ਚੁਗਾਠਾਂ। ਹੈਂ?
ਹਾਏ ਹਾਏ, ਸਤਿ ਸ੍ਰੀ ਅਕਾਲ ਜੀ।
ਦਿਖਾਨੇ ਤੁਹਾਨੂੰ।
ਦੇਖੋ, ਰਾਮੂ ਦੀ ਲੇਬਰ ਲੱਗ ਰਹੀ ਹੈ, ਚੱਕਤੀਆਂ ਕੰਧਾਂ ਬਾਈ। ਖੈਰ, ਮੈਂ ਤਾਂ 10-15 ਦਿਨ ਬਾਅਦ ਆਇਆ ਉਰਾਂ, 10 ਦਿਨ ਹੋ ਗਏ, 15 ਦਿਨ। ਹਾਂ, 15 ਦਿਨ ਬਾਅਦ ਆਇਆ। और ਵਧੀਆ ਰਹੀ, ਤੁਮ ਸੁਣਾਓ।
ਪਤਾ ਵੀ ਨਹੀਂ ਲੱਗਿਆ ਸਾਰਾ, ਜਦੇ ਪਤਾ ਲੱਗਿਆ ਜਦ ਕਹਿੰਦੇ ਵੀ ਉਹ ਤਾਂ ਅੰਮ੍ਰਿਤਸਰ ਨੂੰ ਨਾ ਉੱਤੇ ਨੂੰ ਹਜੂਰ ਸਾਹਿਬ ਨੂੰ ਗਏ।
ਹੇਮਕੁੰਟ ਸਾਹਿਬ।
ਆਹੋ, ਨੇ ਹਜੂਰ ਉੱਥੇ ਨੂੰ ਹੀ ਗਈ ਜੇ।
ਅੱਛਾ।
ਸਾਹਿਬ ਨੂੰ, ਉਹਨਾਂ ਨੂੰ ਵਿਚਾਰੇ ਨੂੰ ਪਤਾ ਨਹੀਂ।
ਆਹੋ, ਇਹਨਾਂ ਨੂੰ ਕਿਆ ਪਤਾ।
ਹਾਂ, ਫੇਰ ਉਹਨੇ ਸਤਨਾਮ ਨੇ ਯਾਰ ਬੱਬੀ ਨੇ ਦੱਸਿਆ, ਕਹਿੰਦਾ ਉਹ ਤਾਂ ਉੱਥੇ ਗਏ ਹੈ, ਨਹੀਂ ਤਾਂ ਕਹੀ ਕਿ ਪਰਸੋਂ ਨੂੰ ਆ ਜਾਂਗੇ।
ਹੈਂ।
ਉਹ ਰਾਮੂ ਦਾ ਭਾਈ ਵੀ ਕਹੀ ਗਿਆ, ਕੱਲੋਂ ਨਹੀਂ ਪਰਸੋਂ ਨੂੰ ਆ ਜਾਂਗੇ।
ਨਾ, 3 ਦਿਨ ਤਾਂ ਜਾਣੇ में ਹੀ ਲੱਗ ਜਾਂਦੇ।
ਲੱਗਦੇ ਹੀ ਲੱਗਦੇ।
ਹੋਰ।
ਉੱਥੇ ਤਾਂ 10 ਦਿਨ ਮੰਨ ਕੇ ਜਾਣ ਜੇ ਨੀਚੋਂ ਗਏ।
ਲੱਗ ਜਾਂਦੇ। ਹਾਂ, ਜੇ ਮਤਲਬ ਆਰਾਮ ਤੇ ਜਾਵਾ ਆਵੇ ਨਾ।
ਜਾਂਦੀ ਬਹੁਤ ਦੁਨੀਆ।
ਬਹੁਤ ਦੁਨੀਆ।
ਮੋਟਰਸਾਈਕਲਾਂ ਪਰ ਕਿਆ ਤਰ।
ਜਿੱਦਣ ਅਸੀਂ ਗਏ, 10,000 ਸੰਗਤ ਤੀ, 10,000। ਉਦਣ ਇਕੱਠ ਜ਼ਿਆਦਾ ਤਾ। ਬਾਕੀ ਬਹੁਤ ਜਾ ਰਹੀ ਹੈ ਸੰਗਤ।
ਹਾਂ, ਬਹੁਤੀ ਸੰਗਤ ਜਾ ਰਹੀ ਹੈ।
ਹਾਂ।
ਨਾਲੇ ਦੇਖ ਲੈ, ਤੁਰਨੇ ਦਾ ਰਾਹ ਵੀ ਹੈ, ਹੈ ਨੀ?
ਤੁਰਨੇ ਦਾ ਦੋ ਘਾਟੀਆਂ ਏ, ਤਕਰੀਬਨ 25 ਕਿਲੋਮੀਟਰ ਦੀ ਚੜ੍ਹਾਈ ਹੈ, ਉਤਰਾਈ। ਹਾਂ, ਲਗਭਗ 25 ਕਿਲੋਮੀਟਰ ਪੈ ਜਾਂਦਾ, 20-25 ਕਿਲੋਮੀਟਰ।
ਐਂ ਤਾਂ ਸਾਧਨ ਵੀ ਹੋਣੇ ਆ, ਘੋੜੇ।
ਘੋੜੇ ਆ, ਖੱਚਰਾਂ।
ਜਿਹੜੇ ਮਤਲਬ
ਖੱਚਰਾਂ ਵੀ ਆ, ਉਦੋਂ ਹੀ ਪਿੱਠੂ ਜੇ ਵੀ ਹੈ, ਉਹ ਪਿੱਛੇ ਪਿੱਠੂ ਜੇ ਲਾ ਕੇ ਉਹ ਪਿੱਛੇ ਬਿਠਾਲ ਲੈਂਦੇ।
ਅੱਛਾ ਜੀ।
ਹਾਂ, ਉਹ ਲੈਂਦੇ ਆ 1500 ਰੁਪਈਆ।
ਲਿਜਾਣੇ ਲਿਆਉਣੇ ਦਾ?
ਨਾ ਨਾ, ਇੱਕ ਸਾਈਡ ਦਾ।
ਅੱਛਾ ਜੀ।
ਹਾਂ, ਅੱਧ ਤੱਕ ਦਾ, ਮਤਲਬ ਉਰਾਂ ਗੋਬਿੰਦ ਘਾਟ ਤੇ ਗੋਬਿੰਦ ਧਾਮ ਤੱਕ। ਫੇਰ ਤਾਂ ਗੋਬਿੰਦ ਧਾਮ ਤੇ ਜਦ ਹੇਮਕੁੰਟ ਸਾਹਿਬ ਜਾਣਾ, ਉੱਥੇ ਤੇ 1500 ਫੇਰ ਲੱਗ ਗਏ। ਹਾਂ।
ਮੈਨੂੰ ਨਹੀਂ ਪਤਾ ਲੱਗਿਆ, ਮੈਂ ਜ਼ਰੂਰ ਜਾਣਾ ਤਾਂ।
ਕੌਣ?
ਜੱਗੀ।
ਅੱਛਾ, ਜੱਗੀ।
ਉਹਨਾਂ ਦਾ।
ਹਾਂ।
ਮਿੱਠੂ ਦਾ ਡੈਡੀ।
ਹਾਂ।
ਕਹਾ ਮੈਨੂੰ ਯਾਰ ਸਾਥ ਹੋਈ ਨਹੀਂ ਕੋਈ ਲੋਟ ਆਉਂਦਾ, ਜੀ ਤਾਂ ਮੇਰਾ ਬਹੁਤ ਕਰ ਰਿਹਾ।
ਅੱਛਾ।
ਮੈਂ ਵੀ ਪਤਾ ਕਿਸੇ ਨੂੰ ਵੀ ਨਹੀਂ, ਸਾਨੂੰ ਵੀ ਨਹੀਂ ਪਤਾ ਲੱਗਿਆ, ਜਦੇ ਪਤਾ ਲੱਗਿਆ ਵੀ ਜਦ ਗਏ, ਗਏ।
ਹਾਂ।
ਆਇਓ ਰਹੇ ਕਿ?
ਹੈਂ?
ਇਬ ਆਇਓ ਰਹੇ ਕਿ ਜੇ ਘਰਾਂ ਤੇ ਆਏ?
ਘਰਾਂ ਤੇ ਹੀ ਆਏ ਆ। ਆ ਕੇ ਪਹੁੰਚ ਗਏ ਤੇ 8 ਕੁ ਵਜੇ ਅਸੀਂ ਘਰਾਂ। ਬਾ ਫਿਰ ਨਹਾ ਧੋ ਕੇ ਰੋਟੀ ਖਾ ਕੇ ਫਿਰ।
ਹਾਂ, ਪਤਾ ਵੀ ਨਹੀਂ ਲੱਗਣ ਦਿੱਤਾ ਤੇਰਾ, ਜਦੇ ਪਤਾ ਲੱਗਿਆ, ਕਹਿੰਦੇ ਉਹ ਤਾਂ ਹਜ਼ੂਰ ਸਾਹਿਬ ਨੂੰ ਗਿਆ ਨੇ ਭਾਈ ਕਹਿੰਦੇ।
ਹਜ਼ੂਰ ਨਹੀਂ, ਹਜ਼ੂਰ ਸਾਹਿਬ ਨੂੰ ਵੀ ਦੱਸੀ ਗਏ।
ਹੇਮਕੁੰਟ ਸਾਹਿਬ।
ਹਾਂ, ਇਹਨਾਂ ਨੂੰ ਪਤਾ ਹੀ ਨਹੀਂ ਤਾਂ।
ਨਾ, ਨਹੀਂ, ਹਜ਼ੂਰ ਸਾਹਿਬ ਦੱਸੀ ਗਏ ਲੇਬਰ ਵਾਲੇ।
ਅਗਲੇ ਦਿਨ ਤੇਰਾ ਭਾਈ ਵੀ ਐਕਣੇ ਗਈ ਗਿਆ ਹਜ਼ੂਰ ਸਾਹਿਬ ਨੂੰ।
ਪਤਾ ਨਹੀਂ ਤੇ
ਹਜ਼ੂਰ ਸਾਹਿਬ ਨੂੰ ਗਏ। ਦਾਣਾ ਪਾਣੀ ਤਾਂ।
ਕਈ ਦਿਨ ਪਹਿਲਾਂ ਕੀ ਸਲਾਹ ਵਹਾਂ ਜਾਣੇ ਕੀ, ਹਜ਼ੂਰ ਸਾਹਿਬ।
ਅੱਛਾ।
ਮੈਂ ਇਹਨੂੰ ਕਹਿ ਦੇ ਵੀ ਹਜ਼ੂਰ ਸਾਹਿਬ ਜਾਣਾ ਮਹਾਂ। ਮੰਨੂ ਮਹਾਂ 2-3 ਦਿਨ ਲੱਗਣੇ। और फिर कोई मान लो कहा भी चल वहाँ जावां, हेमकुंट साहब भी खुल गया ना
ਦਾਣਾ ਪਾਣੀ, ਹਾਂ, ਖੁੱਲ ਗਿਆ। ਤਾਂ ਬਹੁਤ ਦੁਨੀਆ ਜਾ ਰਹੀ ਮੋਟਰਸਾਈਕਲਾਂ
ਦੁਨੀਆ ਪਰ। ਬਸ ਲੈ ਲੈ ਬਾਬੇ, ਜੇ ਰਸਤਾ ਕਹੀਂ ਰਾਮ ਜੀ ਕੰਨੀ ਵੀ ਹੁੰਦਾ ਵੀ ਰਾਮ ਜੀ ਬਾ, वहाँ भी जाएंगे दुनिया। <laughs> इतनी दुनिया जा रही ना वहाँ बेतुकी।
ਹੁਣ ਤਾਂ ਲੰਗਰਾਂ ਲੁੰਗਰਾਂ ਦਾ ਇੰਤਜ਼ਾਮ ਹੋਣਾ ਉੱਥੇ ਵੀ।
सारा इंतजाम है।
ਲੰਗਰ ਹੈ ਗੁਰਦੁਆਰੇ 'ਚ।
ਲੰਗਰ ਆ, ਕਮਰੇ, ਸਾਰੇ ਕੁਛ ਆ।
ਬਾਕੀ ਆਏਂ ਆ, ਚਾਹ ਬਿਸਕੁਟ ਦਾ ਹੀ ਹੈ ਲੰਗਰ ਰਸਤੇ ਵਿੱਚ।
ਅੱਛਾ।
ਹਾਂ, ਰੋਟੀ ਦਾ ਨਹੀਂ ਹੈ। ਚਾਹ
ਬਹੁਤ ਆ ਵੈਸੇ ਨਾ, ਚਾਹ ਬਿਸਕੁਟ ਰਸਤੇ में भी ਲੰਗਰ ਦੇਣਾ।
ਲੰਗਰ ਰਸਤੇ ਵਿੱਚ ਖਾ ਕੇ ਫਿਰ ਚੱਲ ਵੀ ਨਹੀਂ ਹੁੰਦਾ।
ਆਹੋ।
ਹਲਕਾ ਫੁਲਕਾ ਹੀ ਖਾਣਾ ਪੈਂਦਾ, ਫਿਰ ਬੰਦਾ ਤੁਰੀ ਜਾਂਦਾ ਨਾ।
ਠੀਕ ਚੱਲ ਰਿਹਾ ਕੰਮ ਉਰਾ?
ਐਨ ਵਧੀਆ, ਬਹੁਤ ਵਧੀਆ ਜੀ ਆ ਬਾਬਾ ਜੀ ਦੀ।
ਚੱਲ ਠੀਕ ਹੈ, ਮੈਂ ਕਹਿ ਤਾ ਵੀ ਜ਼ਿਆਦਾ ਗਾਹ ਨਹੀਂ ਪਾਣਾ, ਦੋ ਮਿਸਤਰੀ ਆਪਣਾ ਲੱਗੇ ਰਹੋ, ਆਰਾਮ ਤੇ ਕਰੀ ਜਾਓ।
ਹੋਰ, ਹੋਰ, ਹੋਰ।
ਬਸ ਨਾ ਠੀਕ ਹੈ ਕੰਮ। ਠੀਕ ਕੰਮ ਤਾਂ ਬਸ ਹੋਏਗੀ ਨਾ, ਦੇਖ।
ਹੋਰ ਬਸ ਇਹ ਗੱਲ ਲੱਗਣਾ।
10 ਇੱਕ ਦਿਨ का काम रह गया और।
ਹਾਂ, 10 ਕੁ ਦਿਨ ਲੱਗਣੇ, 10 ਕੁ ਦਿਨ ਮੈਂ ਲੈਂਟਰ ਪਹੁੰਚ ਜਾਣਾ।
बाकी कॉलम हम बाद में करूँगा, पहले लेंटर पे चल दूँ।
ਹਾਂ, ਨਾ, ਨਾ, हमें बाद में भरे।
नहीं, ਪਹਿਲਾਂ ਚਿਣਾਈ की कंप्लीट करेगा ना, अगले कॉलम ना बाद में करांगे।
ਚਲੋ तो
बाद में ਕਰੀਂ।
ਉਰੇ ਦੇ ਫਿਰ ਮਸ਼ੀਨ ਮਸ਼ੂਨ ਸਾਰੀ ਪਟਾਈ ਨਾ ਉਰੇ ਦੇ। ਇੰਟਾਂ ਉਂਟਾਂ ਚੱਕਵਾ ਗਈ।
ਉਹ ਤਾਂ ਮਰ ਜਾ ਸਿੰਦਰ, ਕਿਆ ਹਾਲ ਆ? ਮਾਰ ਰਹੇ ਮੌਜਾਂ ਫਿਰ ਪਿੱਛੇ ਤੇ, ਹੈਂ? ਲੈ ਰਹੇ ਨਜ਼ਾਰੇ ਪਿੱਛੇ ਤੇ। ਓ ਗੋਲੂ ਮੋਲੂ।
ਰੋੜੀ ਤੋਂ ਦਬ ਜਾਏਗੀ ਭੈਣ ਚੋਦੀ।
ਹੈਰੀ। ਤੇਰੀ ਕੀ, ਤੇਰੀ ਕੀ ਪਾੜ ਦੇ। ਤੋੜ ਦੇ ਤੈਨੂੰ।
ये देख ले लाइव। मैं कर रहा था ना, कहा तीन चार दिन लाइव गया ना, देख ले।
ਲਾਈਵ ਤਾਂ ਮਜਬੂਰੀ ਹੋ ਰਹੀ ਤੇਰੇ ਜੋ ਨਹੀਂ ਆਦੀ ਮਾਂ। ਸ਼ੁਰੂਆਤ ਤੰਨੇ ਕਰੀ ਕੱਲੇ ਕੱਲੇ ਵਾਲੀ, ਮੰਨੇ ਨਹੀਂ ਕਰੀ ਹੈ।
ਮੇਰੀ ਗੱਲ ਤਾਂ ਧੱਕਾ ਹੋਇਆ ਤਾ ਬੀਬੀ ਜੀ।
ਹਾਂ, ਧੱਕਾ ਹੋਇਆ ਤਾ ਤੇਰੀ ਗੱਲੋਂ।
ਬੰਦੇ ਕਰਕੇ ਕਰਦੀ ਉਹ चल कोई बात नहीं, इसी में पई है सारे पई।
मैं परले पासे लग रही।
चल मैं कर रहा हूँ।
बरांडे वरांडे में नहीं है ना, वो ठीक है।
लाइट नहीं है, शीशा कितना फोड़ दिया?
नेरी थोड़ी, नेरी आई थी।
हाँ?
नेरी।
हाँ। बस ठीक है।
ये तो बहुत दूर बैठा है, पूरा बात सुनूंगा।
यो 450 के करीब पड़, 450 किलोमीटर के करीब पड़ जा।
जाम में फंसे हैं।
जाम में तो कहीं नहीं फंसे।
कमाल कर रहा है यार, ऋषिकेश में ले। निकल के सामने।
क्यों?
ऋषिकेश मंदिर वाला जाम।
ना।
शीत किस तरह की फिर? हैं?
थोड़ा सा था बस।
जहाँ ते गंगोत्री नू ना केदारनाथ नू मुड़ा, वहां वाला जाम हो गया।
ना, कहीं नहीं आता जाम जूम तो। ये बर्फ पड़ी नहीं, रुई की तरह इस तरह रोड़ी पड़ी।
अच्छा जी।
हाँ।
नजारा देखी करन गए ने दुश्मन है।
बहुत नजारा आया धर्म दे, फोटोआं, वीडियो, ब्लॉग में।
नजारा ले गए बंदे।
मैं कह रहा था फोटो देखा का जला का देखे, फोटो देख का।
मैं तो देखे
कोले हो जाएंगे तेरे भुन का। हैं?
हैगी।
कोले हो जाएंगे भुन का, हाल तो पाई हो पहली है।
गाना लिखो कमेंट में।
तोड़ूंगा नहीं तन्नू। और सुना?
बढ़िया, बढ़िया।
क्या बना रहा? लड्डू। ਲੋ ਬਈ, ਅੱਜ ਦਿਖਾਨੇ ਆ ਤੁਹਾਨੂੰ ਪੀਜੀ ਦਾ ਕੰਮ ਆਪਾਂ। ਸ਼ੈੱਡ ਵਾਲੀਆਂ ਤੇ ਚੱਕਤੀਆਂ ਕੰਧਾਂ ਦੇਖੋ। ਖਿੜਕੀਆਂ ਲਗਾਤੀਆਂ, ਇੱਧਰ ਚੁਗਾਠਾਂ ਖੜੀਆਂ ਕਰਤੀਆਂ, ਦੋ ਚਾਰ, ਦੋ ਚੁਗਾਠਾਂ ਖੜੀਆਂ ਕਰੀਆਂ। ਆਹ ਦੇਖੋ। ਬਾਕੀ ਪੇਂਟਰ ਨਹੀਂ ਆਇਆ ਹਲੇ ਆਪਣਾ, ਗਿਆ ਵਾ ਘਰਾਂ ਨੂੰ। ਉੱਪਰ ਨਹੀਂ ਬਾਈ ਟਾਈਮ ਲੱਗਦਾ ਹੈ। ਦੇਖੋ ਬਸ ਜਿੱਥੇ ਇੱਟ ਰੱਖਤੀ, ਉੱਥੇ ਤੇ ਉੱਪਰ ਨੂੰ ਕੰਧ ਸ਼ੁਰੂ ਹੈ। ਥੱਲੇ ਤਾਂ ਮਨਿਆਦਾਂ ਪੱਟਣੀਆਂ ਪੈਂਦੀਆਂ ਬਾਈ, 3-3 ਫੁੱਟ, 4-4। ਅੱਜ ਦੇਖੋ ਤੁਸੀਂ ਯਾਰ, ਤੁਹਾਨੂੰ ਫਿਰ ਹਫ਼ਤੇ ਕੁ ਤੱਕ ਦਿਖਾਉਂਗੇ, 10 ਕੁ ਦਿਨ ਤੱਕ। ਦੇਖ ਲਿਓ ਫਿਰ ਕਿੱਥੇ ਪਹੁੰਚਾ ਦੇਣਾ, ਲੈਂਟਰ ਦੇ ਲਾਗੇ ਲੱਗ ਜਾਣਾ। ਲੋ ਵੀ ਦੋਸਤੋ, ਆਪਾਂ ਨੇ ਗੱਡੀ ਕਰਾ ਲਈ ਵਾਸ਼ਿੰਗ। ਵਾਸ਼ਿੰਗ ਕਰਾਉਣ ਵਾਸਤੇ ਕਢਾ ਕੇ ਦੇਖੋ, ਵਾਸ਼ਿੰਗ ਹੋ ਗਈ। ਆਪਾਂ ਚੱਲਦੇ ਹਾਂ।
ਯਾਰ ਬਣ ਗਈ ਬਾਈ। ਯਾਰ ਕੀ ਬਣ ਗਈ। ਪੈ ਜਾਂਦਾ ਠੀਕ ਆ, ਖੇਤ ਖੂਤ ਬਾਹ ਹੋ ਜਾਂਦੇ ਉੱਥੇ। ਰੋਡ ਮਸ਼ੀਨ ਕਰਿਆ ਪਿਆ। ਪਾਣੀ ਵੇਸਟ ਕਰਨੇ ਵਾਲਾ ਕੰਮ ਹੈ, ਰੌਣੀ ਕਰਕੇ ਪਾਣੀ ਪਹਿਲਾਂ ਬਹੁਤ ਡੂੰਘੇ ਜਾ ਰਹੇ ਹੈ। ਚਾਰ ਦਿਨ ਅੱਗੇ ਪਿੱਛੇ ਮੀਂਹ ਪੈ ਜਾਵੇ ਠੀਕ ਹੈ। ਚਲੋ ਠੀਕ ਹੈ, ਮਿਲਦੇ ਹਾਂ ਬਾਅਦ 'ਚ। ਲਓ ਵੀ ਦੋਸਤੋ, ਆਪਾਂ ਜਾ ਰਹੇ ਹਾਂ ਜੀ ਹੁਣ ਘਰ ਨੂੰ। ਲੇਟ ਹੋ ਗਏ ਬਾਈ ਅੱਜ, ਜਾਣਾ ਤਾਂ ਸਾਜਰੇ, ਉਨੇ ਹੀ ਲੇਟ ਹੋ ਗਏ। ਰਾਮੂ ਨੇ ਕਰਿਆ ਲੇਟ ਅੱਜ। ਇਹ ਦੇਖੋ, ਪੁੱਛੋ ਕਿਉਂ ਕਰਿਆ ਲੇਟ? ਰਾਤ ਨੂੰ ਸਰੀਏ ਢੋਂਦਾ ਫਿਰ ਰਹੇ ਬਤਾ।
देखिए कौन कौन है या।
ਹਾਂ, ਇਹ ਦੇਖੋ, ਹੱਥ ਵਾ ਖੂਨ।
आज पड़वे लिया।
ਬੱਲੇ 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 ਬੱਲੇ।
कुर्बानी दे दी।
ਦੇਖ ਲਓ। ਓ ਮੇਰੇ ਯਾਰ।
क्या करा यार।
ਨਹੀਂ ਯਾਰ, ਕੱਲ੍ਹ ਨੂੰ ਠਾ ਲੈਂਦੇ।
हैं?
ਅਰੇ ਸਵੇਰੇ ਠਾ ਲੈਂਦੇ।
हेलो।
ਸੌ ਚੋਟ ਪੇਟ ਲਾ ਜਾ ਰਾਤ ਨੂੰ, ਸਰੀਏ ਕੰਮ ਤਾਂ ਐਸੀ ਹੋਆ।